ਪਟਿਆਲਾ ਦੇ ਪਿੰਡ ਰੌਂਗਲਾ ਤੋਂ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਪਚਵੰਜਾ ਸਾਲਾ ਬਜ਼ੁਰਗ ਮਹਿਲਾ ਬਲਜੀਤ ਕੌਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰ ਦਾ ਦੋਸ਼ ਹੈ ਕਿ ਪਿੰਡ ਦੇ ਹੀ ਸਰਪੰਚ ਅਤੇ ਉਸਦੇ ਸਾਥੀ ਨੇ ਪਹਿਲਾਂ ਰਾੜਾਂ ਨਾਲ ਲੱਤਾਂ ਉੱਤੇ ਵਾਰ ਕੀਤੇ ਅਤੇ ਫਿਰ ਕਿਰਚਾਂ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਜ਼ਖਮੀ ਹਾਲਤ ਵਿੱਚ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਇਹ ਕਤਲ ਕੀਤਾ ਗਿਆ ਹੈ ਅਤੇ ਉਹ ਸਵੇਰੇ ਤੋਂ ਪੁਲਿਸ ਨੂੰ ਸੂਚਿਤ ਕਰ ਰਹੇ ਹਨ। ਪਰਿਵਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਪੰਚ ਖਿਲਾਫ ਮਾਮਲਾ ਦਰਜ ਨਾ ਕੀਤਾ ਗਿਆ ਤਾਂ ਉਹ ਪੋਸਟਮਾਰਟਮ ਅਤੇ ਅੰਤਿਮ ਸੰਸਕਾਰ ਨਹੀਂ ਕਰਨਗੇ ਅਤੇ ਸੜਕ ਜਾਮ ਕਰਨਗੇ।
ਕਿਸੇ ਦਾ ਫੋਨ ਕਰੇ ਮੰਮੀ ਦੀ ਐਂ ਕਰਕੇ ਸਰਪੰਚ ਨੇ ਕੁੱਟਮਾਰ ਕਰਤੀ ਜੀ, ਵੀ ਕੁੱਟਮਾਰ ਕਰਤੀ, ਹਸਪਤਾਲ ਚ ਲੈ ਗਏ। ਸਾਨੂੰ ਕੀ ਪਤਾ ਸੀ ਵੀ ਇੰਨੀ ਕੁੱਟਮਾਰ ਕਰ ਦੂਗਾ, ਵੀ ਐਡੀ ਵੀ ਗੱਲਬਾਤ ਨਹੀਂ ਹੁੰਦੀ ਵੀ ਬੰਦੇ ਨੂੰ ਮਾਰ ਹੀ ਦਿਓ, ਮਾਰ ਹੀ ਦਿਓ, ਜਾਨ ਤੋਂ ਹੀ ਮਾਰ ਦਿਓ।
ਕਿੱਥੇ ਮਾਰਿਆ ਮਾਰਿਆ ਕਿੱਥੇ ਉਹਨਾਂ ਨੇ?
ਉਹਦੇ ਤਾਂ ਇੱਡੇ ਇੰਨੇ ਘਾਅ ਕਰੇ ਹੋਏ ਨੇ ਜੀ ਵੀ ਗੱਲੇ ਛੱਡ ਦੋ ਵੀ ਬਸ ਪੁੱਛੋ ਨਾ, ਇੰਨੇ ਘਾਅ ਕਰੇ ਉਹਨੇ, ਐਂ ਲੱਗਦਾ ਜਿਵੇਂ ਇਹ ਤਾਂ ਪਾਥੀਆਂ ਪੱਥ ਰਹੀ ਸੀ ਵਿਚਾਰੀ ਕੱਲੀ ਕੇ ਉੱਤੇ ਬਾੜੇ 'ਚ, ਇਹ ਤਾਂ ਕੁਝ ਵੀ ਨਹੀਂ ਕਰ ਰਹੀ ਸੀ।
ਕੀ ਕਰ ਰਹੇ ਸੀ ਜਦੋਂ ਇਹ ਮਾਰਿਆ ਇਹਨਾਂ ਨੂੰ? ਕੀ ਕਰ
ਕੋਈ ਪੁਰਾਣੇ
ਦੋ ਬੰਦੇ ਆਏ ਨੇ ਨਾਲ।
ਪੁਰਾਣੀ ਕੋਈ ਗੱਲਬਾਤ ਹੈ?
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ ਹੈਗੀ, ਕੋਈ ਕੁਝ ਵੀ ਨਹੀਂ ਹੈਗਾ।
ਕੋਈ ਰੰਜਿਸ਼ ਨਹੀਂ, ਕੋਈ ਗੱਲਬਾਤ ਵੀ ਨਹੀਂ ਹੈਗੀ ਜੀ, ਕੋਈ ਐਵੇਂ ਦੀ ਕੋਈ ਗੱਲਬਾਤ ਨਹੀਂ ਹੈਗੀ, ਕੁਝ ਵੀ ਨਹੀਂ ਹੈਗਾ। ਪਰ ਫੇਰ ਵੀ ਕੋਈ ਐਡੀ ਕੋਈ ਸੌ ਆਪਣੀ ਨਾਲੇ ਲੱਗਦੇ ਵੀ ਮਾਸੀ ਨੇ ਉਹਦੇ ਤਾਂ, ਸਰਪੰਚ ਦੇ ਤਾਂ ਲੱਗਦੇ ਵੀ ਮਾਸੀ ਜੀ ਨੇ।
ਰਿਸ਼ਤੇਦਾਰੀ।
ਰਿਸ਼ਤੇਦਾਰੀ ਪੈ ਰਹੀ ਹੈ।
ਹਾਂ, ਨਾਲ ਨਾਲ ਲੱਗ ਕੇ ਵੋਟਾਂ ਪਵਾ ਕੇ ਸਰਪੰਚ ਬਣਾਇਆ, ਨਾਲ ਹੀ ਮਾਰਤੀ।
ਭਾਈ, ਕੀ ਨਾਮ ਹੈ ਤੇ ਕੀ ਗੱਲ ਹੋਈ ਹੈ ਸਾਰੀ ਤੇ ਇਹ ਕੌਣ ਲੇਡੀਜ਼ ਕੌਣ ਹੈ, ਕਿੰਨੀ ਕੁ ਉਮਰ ਦੀ ਸੀ?
ਇਹ ਸਾਡੇ ਮਾਸੀ ਸੀਗੇ ਜੀ, ਇਹਨਾਂ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਸੀ। ਇਹ ਰੌਂਗਲਾ ਪਿੰਡ ਦੇ ਸਰਪੰਚ ਨੇ ਜੀ। ਉਹਨਾਂ ਦੇ ਨਾਲ ਇੱਕ ਜੱਸੀ ਪ੍ਰਧਾਨ ਮੁੰਡਾ ਸੀਗਾ ਜੀ, ਇੱਕ ਮੁੰਡਾ ਹੋਰ ਸੀਗਾ ਜੀ, ਤਿੰਨ ਜਣੇ ਸੀਗੇ ਜੀ ਉਹ, ਜਿਨ੍ਹਾਂ ਨੇ ਮਤਲਬ ਕਿ ਰਾੜਾਂ ਤੇ ਕਿਰਚਾਂ ਨਾਲ ਇਹਨਾਂ ਤੇ ਹਮਲਾ ਕਰਤਾ ਜੀ। ਆਪਣੇ ਘਰ ਪਥਵਾੜੇ ਦੇ ਵਿੱਚ ਪਾਥੀਆਂ ਪੱਥ ਰਹੇ ਸੀ, ਉੱਥੇ ਅਚਾਨਕ ਹੀ ਹਮਲਾ ਕਰ ਦਿੱਤਾ ਜੀ ਇਹਨਾਂ ਦੀ। ਚਲੋ ਕੋਈ ਮਾੜੀ ਮੋਟੀ ਕਹਾ ਸੁਣੀ ਹੋਈ ਹੋਊਗੀ ਜੀ ਪਹਿਲਾਂ, ਸਾਨੂੰ ਪਤਾ ਨਹੀਂ ਇਸ ਗੱਲ ਬਾਰੇ। ਚਲੋ ਜੇਕਰ ਮੈਂ ਤਾਂ ਇਹ ਕਹਿੰਦਾ ਸੀਗਾ ਵੀ ਜੇਕਰ ਜਨਾਨੀ ਨੂੰ ਕੁੱਟਣ ਦਾ ਕੀ ਹੈਗਾ, ਜੇ ਕੋਈ ਗੱਲਬਾਤ ਹੈਗੀ ਸੀ ਤਾਂ ਸਾਨੂੰ ਦੱਸ ਦੇ, ਪਹਿਲਾਂ ਦੱਸ ਦਿੰਦਾ, ਕੋਈ ਦਿੱਕਤ ਨਹੀਂ ਸੀ, ਅਸੀਂ ਵੀ ਰੜਕ ਕੱਢ ਲੈਂਦੇ, ਨਾਲੇ ਪਤਾ ਲੱਗ ਜਾਂਦਾ ਵੀ ਕੀ ਸਰਪੰਚ ਹੈ ਕੀ ਹੈਗਾ।
ਤੇ ਅ, ਸਰਪੰਚ ਮੌਜੂਦਾ ਸਰਪੰਚ ਹੈ?
ਮੌਜੂਦਾ ਸਰਪੰਚ ਹੈ ਜੀ। ਐਸਐਚਓ ਸਾਹਿਬ ਨੂੰ ਦੋ ਘੰਟੇ ਹੋ ਗਏ ਜੀ ਇਨਫੋਰਮੇਸ਼ਨ ਲੱਗੀ ਨੂੰ।
ਘਰ ਦੇ ਵਿੱਚ ਕੋਈ ਬੰਦਾ ਹੈ ਨਹੀਂ,
ਐਸਐਚਓ ਸਾਹਿਬ ਘਰ ਦੇ ਵਿੱਚ ਕੋਈ ਬੰਦਾ ਹੈ ਨਹੀਂਗਾ ਜੀ। ਇਹੀ ਲੇਡੀ ਸੀ ਇੱਕ, ਇੱਕ ਸਿਸਟਰ ਹੈ ਸਾਡੀ, ਉਹਦੇ ਮਤਲਬ ਕਿ ਹਸਬੈਂਡ ਦੀ ਡੈਥ ਹੋ ਗਈ ਸੀ, ਉਹ ਪੇਕੇ ਘਰ ਇੱਥੇ ਰਹਿੰਦੀ ਸੀਗੀ।
ਤੁਹਾਡੇ ਫਿਰ ਕੀ ਨਾਮ ਹੈ ਤੇ ਕੀ ਗੱਲ ਹੋਈ ਹੈ?
ਜੀ ਮੇਰੀ ਮੇਰਾ ਨਾਮ ਕੁਲਵਿੰਦਰ ਕੌਰ ਹੈ। ਮੇਰੀ ਮਾਤਾ ਜੀ ਨੂੰ ਅੱਜ ਪਿੰਡ ਦੇ ਸਰਪੰਚ ਨੇ ਮਾਰ ਕੇ ਸੁੱਟਿਆ ਜੀ। ਉਹਦਾ ਬਿੱਲ ਇੰਨਾ ਬੁਰਾ ਹਾਲ ਕੀਤਾ ਹੋਇਆ ਸੀਗਾ ਜੀ, ਮਤਲਬ ਅ, ਸਵੇਰ ਦੇ ਅਸੀਂ ਲੈ ਕੇ ਆਏ ਹੋਏ ਹਾਂ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਕਿਰਚਾਂ ਮਾਰੀਆਂ ਹੋਈਆਂ ਸੀਗੀਆਂ ਜੀ, ਪਤਾ ਨਹੀਂ ਕੀ ਕੀ ਕੁਛ ਮਾਰਿਆ ਹੋਇਆ ਸੀਗਾ।
ਬੁਰੇ ਹਾਲਤਾਂ ਨਾਲ ਮਾਰਿਆ।
ਮਾਰੀ ਪਿੰਡ ਦੇ ਸਰਪੰਚ ਨੇ ਜੀ।
ਸਰ, ਅਸੀਂ ਪ੍ਰਸ਼ਾਸਨ ਤੋਂ ਇੱਕੋ ਮੰਗ ਕਰਦੇ ਹਾਂ, ਜੇਕਰ ਉਹ ਸਰਪੰਚ ਤੇ ਤੇ ਜੱਸੀ ਪ੍ਰਧਾਨ ਤੇ ਤੇ ਇੱਕ ਉਹਦੇ ਨਾਲ ਹੋਰ ਸੀ, ਤਿੰਨੋਂ ਬੰਦਿਆਂ ਤੇ ਕਾਰਵਾਈ ਨਾ ਹੋਈ, ਅਸੀਂ ਇੱਥੋਂ ਡੈੱਡ ਬੋਡੀ ਨਹੀਂ ਚੁੱਕਣੀ ਉਹਨਾਂ ਚਿਰ ਜਿੰਨਾ ਚਿਰ ਉਹਨਾਂ ਨੂੰ ਅਰੈਸਟ ਨਹੀਂ ਕਰਦੇ।
ਅਸੀਂ ਡੈੱਡ ਬੋਡੀ ਨਹੀਂ
ਤਿੰਨ ਸੌ ਦੋ ਦਾ ਪਰਚਾ ਨਹੀਂ ਹੁੰਦਾ, ਤਿੰਨ ਸੌ ਦੋ ਧਾਰਾ ਨਹੀਂ ਲੱਗਦੀ ਜਿੰਨਾ ਚਿਰ ਕਤਲ ਦਾ ਕੇਸ ਉਹਦੇ ਗਲ ਪੈਂਦਾ ਨਹੀਂ ਉਹਨਾਂ ਦੇ ਤਿੰਨਾਂ ਦੇ। ਐਦਾਂ ਤਾਂ ਇਹ ਸਿਆਸਤ ਦੇ ਨਸ਼ੇ ਵਿੱਚ ਚੂਰ ਜੋ ਸਰਪੰਚ ਨੇਗੇ ਨਾ, ਇਹ ਤਾਂ ਗਰੀਬ ਬੰਦਿਆਂ ਦਾ ਘਰੋਂ ਨਿਕਲਣਾ ਮੁਸ਼ਕਲ ਕਰ ਦੇਣਗੇ।
ਸਾਡੀ ਭਗਵੰਤ ਮਾਨ ਸਰਕਾਰ ਸਾਹਿਬ ਨੂੰ ਵੀ ਬੇਨਤੀ ਹੈ, ਸੀਐਮ ਸਾਹਿਬ ਨੂੰ ਵੀ ਬੇਨਤੀ ਹੈ ਵੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਾ ਕਿ ਇਹ ਸੋਚਿਆ ਜਾਵੇ ਕਿ ਉਹ ਸਾਡੀ ਪਾਰਟੀ ਦਾ ਸਰਪੰਚ ਹੈ।
ਇੱਕ ਮਿੰਟ ਭੈਣੇ, ਇਹ ਪੁਰਾਣੀ ਰੰਜਿਸ਼ ਸੀ ਕੋਈ, ਕਿਸ ਤਰ੍ਹਾਂ ਸੀ ਸਾਰਾ?
ਗੱਲ ਕੁਛ ਨਹੀਂ ਜੀ ਸਰ, ਬਾਰਾਂ ਦਸੰਬਰ ਨੂੰ ਜੀ ਬੇਟਾ ਨਾ ਸਿਉਨੇ ਪਿੰਡ ਤੋਂ ਜੀ ਪਿੰਡ ਵੱਲ ਨੂੰ ਆ ਰਿਹਾ ਸੀਗਾ। ਉਹ ਵੋਟਾਂ ਕਰਕੇ ਜੀ ਪਿੰਡ 'ਚ ਪੁਲਿਸ ਦੀ ਗੱਡੀਆਂ ਫਿਰ ਰਹੀਆਂ ਸੀ। ਬੱਚਾ ਡਰ ਗਿਆ ਜੀ, ਇਹਨੇ ਡਰ ਕੇ ਬਾਈਕ ਭਜਾ ਲਈ। ਦੂਜੇ ਦਿਨ ਜੀ ਸਰਪੰਚ ਨੇ ਘਰ ਬੁਲਾ ਲਿਆ, ਮਤਲਬ ਜਿਵੇਂ ਉਹ ਮੌਕਾ ਦੇਖ ਰਿਹਾ ਸੀਗਾ, ਕਹਿੰਦਾ ਤੁਸੀਂ ਤੁਹਾਡੇ ਬੱਚੇ ਨੇ ਐਵੇਂ ਕਰਿਆ। ਮੈਂ ਕਿਹਾ ਵੀਰੇ ਚਲੋ ਬੱਚਾ ਛੋਟਾ ਹੈ, ਵੀ ਡਰ ਕੇ ਉਹਨੇ ਬਾਈਕ ਭਜਾ ਲਈ। ਥਾਣੇ ਲੈ ਗਿਆ ਦੋ ਤਿੰਨ ਦਿਨ ਬਾਅਦ ਜੀ, ਚੌਦਾਂ ਤਰੀਕ ਨੂੰ ਕੋਈ ਜੀ ਉੱਥੇ ਝਿੱਲ ਆਪਣੇ ਗੋਲੀ ਚੱਲੀ ਆ। ਕਹਿੰਦਾ ਥਾਣੇ ਦੇ ਵਿੱਚੋਂ ਮੰਮੀ ਨੂੰ, ਮੇਰੀ ਮਾਂ ਨੂੰ ਲੈ ਗਿਆ ਨਾਲ, ਕਹਿੰਦਾ ਗੱਲ ਕਰਕੇ ਆਨੇ ਆ। ਥਾਣੇ 'ਚ ਕੋਈ ਕਿਸੇ ਨਾਲ ਗੱਲ ਨਹੀਂ ਕਰੀ ਜੀ, ਮੰਮੀ ਨੂੰ ਲਿਆ ਕੇ ਘਰ ਛੱਡਤਾ। ਕਹਿੰਦਾ ਡੇਢ ਲੱਖ ਰੁਪਏ ਥਾਣੇ ਵਾਲੇ ਮੰਗ ਰਹੇ ਨੇ, ਨਹੀਂ ਤਾਂ ਚੌ- ਜਿਹੜੀ ਚੌਦਾਂ ਤਰੀਕ ਨੂੰ ਝਿੱਲ ਗੋਲੀ ਚੱਲੀ ਉਹ 'ਚ ਤੁਹਾਡੇ ਬੱਚੇ ਦਾ ਨਾਮ ਪਾ ਰਹੇ ਨੇ ਉਹ। ਅਸੀਂ ਕਿਹਾ ਵੀ ਅਸੀਂ ਡੇਢ ਲੱਖ ਰੁਪਏ ਕਾਹਦਾ ਦਈਏ? ਹਫ਼ਤੇ ਬਾਅਦ ਸਾਡੇ ਘਰ ਫੇਰ ਪੁਲਿਸ ਆ ਰਹੀ ਆ, ਜਦ ਕਿ ਪੁਲਿਸ ਮੁਲਾਜ਼ਮ ਹਰਦੀਪ ਸਿੰਘ ਆਂਦਾ ਰਿਹਾ ਸਾਡੇ ਘਰ, ਇੱਕ ਮੁਲਾਜ਼ਮ ਉਹਦੇ ਨਾਲ ਹੋਰ ਸੀਗਾ। ਬੱਚੇ ਦਾ ਬੱਚੇ ਨੂੰ ਭੇਜੋ ਤੁਸੀਂ, ਥਾਣੇ ਨਹੀਂ ਭੇਜ ਰਹੇ, ਬੱਚੇ ਨੂੰ ਥਾਣੇ ਨਹੀਂ ਭੇਜ ਰਹੇ। ਅਸੀਂ ਕਿਹਾ ਵੀ ਬੱਚੇ ਦੀ ਜੇ ਤਾਂ ਕੋਈ ਗੱਲ ਆ ਦੱਸੋ। ਫਿਰ ਜਦੋਂ ਪਰਚਾ ਦਿਖਾਓ, ਕੋਈ ਐਫ ਆਈ ਆਰ ਦਿਖਾਓ, ਕੋਈ ਐਫ ਆਈ ਆਰ ਕੁਛ ਨਹੀਂ ਸੀਗੀ ਜੀ। ਬਾਈ ਦਿਨਾਂ ਬਾਅਦ ਸਾਡੇ ਘਰ ਫੇਰ ਪੁਲਿਸ ਆਈ ਹੈ, ਜਦ ਇਹ ਗੱਲ ਨੂੰ ਬਾਈ ਦਿਨ ਹੋ ਗਏ। ਫੇਰ ਪੁਲਿਸ ਮੁਲਾਜ਼ਮ ਤਾਂ ਜੀ ਘਰੋਂ ਭੱਜ ਗਏ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਐਫ ਆਈ ਆਰ ਦਿਖਾਓ। ਉਹ ਤੋਂ ਬਾਅਦ ਜੀ ਇਹ ਪਿੰਡ 'ਚ ਦੀ ਲੰਘਿਆ ਜਾ ਰਿਹਾ ਸੀ ਗਲੀ 'ਚ ਦੀ, ਇਹਦੇ ਨਾਲ ਡੇਢ ਦੋ ਸੌ ਬੰਦਾ ਸੀ। ਇੱਕ ਦਿਨ ਬਾਅਦ ਇਹਨਾਂ ਦੇ ਮਤਲਬ ਸੈਂਸੀਆਂ ਦੇ ਘਰ ਸੀਲ ਕਰਨੇ ਸੀਗੇ, ਉਹਦੇ ਚੱਕਰ 'ਚ ਮੇਰੀ ਮਾਤਾ ਨੇ ਜੀ ਉਹਨੂੰ ਗਾਲਾਂ ਕੱਢਤੀਆਂ, ਕਹਿੰਦੇ ਤੂੰ ਮੇਰੇ ਉਹਦੇ ਕਰਕੇ ਵੀ ਡੇਢ ਲੱਖ ਰੁਪਏ ਮੰਗਦਾ, ਵੀ ਮੇਰੇ ਬੱਚੇ ਦਾ ਤੂੰ ਗਲਤ ਕਿ- ਉਹ 'ਚ ਉਹ ਪਵਾ ਰਿਹਾ, ਵੀ ਕਿਉਂ ਮੰਗ ਰਿਹਾ ਸਾਡੇ ਤੋਂ। ਇਹੀ ਚੱਕਰ ਦੇ ਵਿੱਚ ਜੀ ਇਹਨੇ ਅੱਠ ਤਰੀਕ ਨੂੰ ਸਾਡੇ ਘਰ ਪੁਲਿਸ ਭੇਜਤੀ ਜੀ। ਮੇਰੀ ਮਾਂ ਦਾ ਤੇ ਮੇਰਾ, ਸਾਡਾ ਦੋਵੇਂ ਮਾਵਾਂ ਧੀਆਂ ਦਾ ਨਾਮ ਲਿਖਾ ਕੇ ਸਾਡੇ ਤੇ ਐਫ ਆਈ ਆਰ ਕਰਾਈ ਜੀ। ਪਿੰਡ ਦੇ ਤੀਹ ਬੰਦਿਆਂ ਦੇ ਸਾਈਨ ਹੋਏ ਵੇ, ਲੈਟਰ ਪੈਡ ਲੱਗੀ ਹੋਈ ਨਾਲ। ਕਹਿੰਦੇ ਵੀ ਤੁਹਾਨੇ ਠ- ਸਰਪੰਚ ਨੂੰ ਗਾਲਾਂ ਕੱਢੀਆਂ, ਡੇਢ ਸੌ ਬੰਦੇ ਤੇ ਤੁਹਾਨੇ ਕਿਰਚਾਂ ਕਿਰਪਾਨਾਂ ਕਿਰਪਾਨਾਂ ਚਲਾਈਆਂ ਨੇ ਮਾਵਾਂ ਧੀਆਂ ਨੇ।
ਹੁਣ ਜਿਹੜੀ ਘਟਨਾ ਹੋਈ ਹੈ, ਕੀ ਕਿਹੜੇ ਹਥਿਆਰ ਨਾਲ ਕੀਤਾ ਹੈ?
ਪਤਾ ਨਹੀਂ ਜੀ ਕੀ ਕੁਛ ਮਾਰਿਆ ਹੋਇਆ ਜੀ, ਕੁਛ ਵੀ। ਤੁਹਾਨੂੰ ਮੈਂ ਫੋਟੋਆਂ ਦਿਖਾਣੇ, ਵੀਡੀਓ ਪਈਆਂ ਨੇ, ਸਾਨੂੰ ਤਾਂ ਐਵੇਂ ਨਹੀਂ ਪਤਾ ਵੀ ਉਹਨੇ ਕੀ ਕੀ ਮਾਰਿਆ ਹੋਇਆ ਜੀ। ਇੰਨੀ ਬੁਰੀ ਹਾਲਤ ਕੀਤੀ ਹੋਈ ਆ।
ਪਰ ਪਰ ਮਾਤਾ ਜਦੋਂ ਵੀ ਉਹ ਕਰ ਰਹੇ ਸੀ, ਉਹ ਐਵੇਂ ਬੋਲ ਰਹੇ ਸੀ ਕਿ ਮੈਨੂੰ ਰਾੜਾਂ ਨਾਲ ਤੇ ਕਿਰਚਾਂ ਨਾਲ ਮਾਰਿਆ।
ਰਾੜਾਂ ਕਿਰਚਾਂ, ਕਹਿੰਦੇ ਵੀ ਮੇਰੇ ਸਿਰ 'ਚ ਮਾਰਨ ਦੀ ਕੋਸ਼ਿਸ਼ ਕਰ ਰਿਹਾ ਤਾਂ ਸਿਰ 'ਚ ਰੋਕ ਰਹੇ ਸੀ।
ਜਿਹੜੀਆਂ ਗਲੀਆਂ ਹੋਈਆਂ ਉਹਨਾਂ ਦੇ ਉਹਨਾਂ ਦੀ ਬੋਡੀ 'ਚ ਉਹਨਾਂ ਦੀ ਬਲਕਿ ਜਿਹੜੀਆਂ ਲੱਤਾਂ ਸੀਗੀਆਂ ਬਿਲਕੁਲ
ਸਰ, ਇੱਕ ਇੱਕ ਜਗ੍ਹਾ ਤੋਂ ਪਾਣੀ ਪਾਉਂਦੇ ਸੀ, ਦੂਸਰੀ ਜਗ੍ਹਾ ਨਿਕਲ ਜਾਂਦਾ ਸੀ। ਤੁਸੀਂ ਆਪ
ਸਾਰ ਪਾਰ ਜ਼ਖਮ
ਬਿਲਕੁਲ ਇੰਨੀ ਜ਼ਿਆਦਾ
ਮੌਕੇ ਤੇ ਸੋਚ ਕੇ
ਕਰੇ ਪਏ ਨੇ ਜੀ।
ਹਾਲਤ ਬੁਰੀ ਸੀ ਵੀ ਦੇਖ ਨਹੀਂ ਸਕਦਾ ਸੀਗਾ ਕੋਈ ਵੀ ਇਨਸਾਨ।
ਦੇਖੋ ਵੀ ਮਤਲਬ ਕਿ ਉਹਨਾਂ ਦੀ ਹਾਲਤ ਕੀ ਕੀਤੀ ਹੋਊਗੀ।
ਗਿਆਰਾਂ ਵਜੇ ਜੀ, ਗਿਆਰਾਂ ਵਜੇ ਦੀ,
ਇਹ ਸਰ ਸਵੇਰ ਦੀ ਨੌ ਦਸ ਵਜੇ ਦੀ, ਦਸ ਗਿਆਰਾਂ ਵਜੇ ਦੀ ਘਟਨਾ
ਗਿਆਰਾਂ
ਗਿਆਰਾਂ ਵਜੇ ਦੀ ਹੈ ਜੀ।
ਜੀ, ਹੁਣ ਤੱਕ ਪੁਲਿਸ ਨਹੀਂ ਆਈ ਜੀ ਇੱਥੇ ਤੱਕ।
ਕਿਸੇ ਨੇ ਵੀ ਸਾਡੀ ਕੋਈ ਨਹੀਂ ਸੁਣੀ ਹੈਗੀ।
ਇੱਥੇ ਸਰ
ਸਾਢੇ ਕੁ ਬਾਰਾਂ ਕੁ ਵਜੇ ਪਹੁੰਚ ਗਏ ਸੀਗੇ ਜੀ।
ਬਾਰਾਂ ਵਜੇ ਪਹੁੰਚ ਗਏ ਸੀਗੇ ਜੀ ਅਸੀਂ।
ਬਾਰਾਂ ਬਾਰਾਂ ਵਜੇ ਪਹੁੰਚ ਗਏ ਸੀ ਜੀ। ਕੋਈ ਪੁਲਿਸ ਨਹੀਂ, ਕੋਈ ਪੁਲਿਸ ਮੁਲਾਜ਼ਮ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ ਸਰ।
ਉਹ ਸਰਪੰਚ ਆਪਦੇ ਘਰੇ ਜਸ਼ਨ ਮਨਾਉਂਦਾ ਫਿਰਦਾ ਸੀਗਾ ਜੀ।
ਕੋਈ ਨਹੀਂ ਆਇਆ ਹੈਗਾ। ਬਸ ਸਾਡੀ ਤਾਂ ਇੱਕੋ ਹੀ ਮੰਗ ਆ ਵੀ ਸਾਨੂੰ ਇਨਸਾਫ ਚਾਹੀਦਾ।
ਉਹ ਜੀ ਉੱਥੇ ਪੰਚਾਇਤ ਇਕੱਠੀ ਕਰਕੇ ਜਸ਼ਨ ਮਨਾ ਰਿਹਾ ਜੀ।
ਮੈਨੂੰ ਸਮਝ ਤੋਂ ਗੱਲ ਬਾਹਰ ਹੈ ਜੀ ਇਹ ਗੱਲ ਦੀ ਵੀ ਤਾਂ ਇਦਾਂ ਮੇਰੀ ਸੀਐਮ ਸਾਹਿਬ ਨੂੰ ਵੀ ਬੇਨਤੀ ਹੈ ਵੀ ਇਦਾਂ ਦੇ ਸਰਪੰਚਾਂ ਦੇ ਨੱਥ ਪਾਈ ਜਾਵੇ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਸਰਪੰਚ ਦਾ ਪੂਰਾ?
ਸਰਪੰਚ ਸਾਹਿਬ ਦਾ ਗੋਲਡੀ ਹੈ ਜੀ, ਉਹਦੇ ਨਾਲ ਇੱਕ ਜੱਸੀ ਪ੍ਰਧਾਨ ਸੀ ਮੁੰਡਾ ਜੀ, ਇੱਕ ਮੁੰਡਾ ਹੋਰ ਸੀਗਾ ਜੀ,
ਗੁਰਵਿੰਦਰ ਸਿੰਘ ਗੋਲਡੀ ਆ, ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਗੋਲਡੀ ਆ।
ਗੁਰਵਿੰਦਰ ਸਿੰਘ ਗੋਲਡੀ ਜੀ।
ਹਾਂਜੀ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ ਰਜਿੰਦਰਾ ਹਸਪੀਟਲ ਤੋਂ ਵੀ ਇੱਕ ਲੇਡੀ ਜਿਹਦੀ ਡੈਥ ਹੋ ਗਈ ਆ, ਰਿਗਾਰਡਿੰਗ ਉਸੇ ਦੇ ਸੰਬੰਧ ਚ ਅਸੀਂ ਹੁਣ ਇੱਥੇ ਆਏ ਆ ਜੀ। ਉਹ ਪਤਾ ਲੱਗਿਆ ਵੀ ਉਹ ਲੇਡੀ ਪਿੰਡ ਰੌਂਗਲੇ ਦੀ ਰਹਿਣ ਵਾਲੀ ਹੈ ਜੀ ਤੇ ਜਿਨ੍ਹਾਂ ਤੇ ਇਲਜ਼ਾਮ ਲਗਾਏ ਨੇ ਹਨਾ ਜਾਂ ਜੋ ਹੈ ਕਲੀਅਰ ਕਰ ਲੈਂਦੇ ਆ ਜੀ। ਉਹ ਰੌਂਗਲੇ ਪਿੰਡ ਦਾ ਆਪਣਾ ਗੋਲਡੀ ਹੈ ਜੀ ਹਨਾ, ਤੇ ਉਹਦੇ ਮਾਤਾ ਸਰਪੰਚ ਨੇ ਜੀ। ਇਹ ਮੈਟਰ ਹੈ ਜੀ।
ਸਰ, ਲੇਡੀ ਦਾ ਨਾਮ ਕੀ ਹੈ ਜਿਹਦਾ ਮਰਡਰ ਹੋਇਆ?
ਕਿੰਨੀ ਉਮਰ ਦੀ?
ਬਲਬੀਰ ਕੌਰ ਆ ਜੀ, ਬਲਜੀਤ ਕੌਰ ਆ ਜੀ।
ਸਰ, ਇਹ ਪਰਿਵਾਰ ਦਾ ਕਹਿਣਾ ਕਿ ਅਸਲਾ ਵੀ ਦਿਖਾਇਆ ਗਿਆ ਥਾਣੇ ਦੇ ਵਿੱਚ, ਰਿਵਾਲਵਰ, ਜਿਹੜੀ ਵੀਡੀਓ ਇਹਨਾਂ ਕੋਲ ਹੈ ਉਹਦੇ ਵਿੱਚ ਅਸਲਾ ਦਿਖਾਇਆ ਗਿਆ ਕਿ ਉਹ ਉਸ ਵਿਅਕਤੀ ਵੱਲੋਂ ਕਿ ਤੁਹਾਨੂੰ ਮਾਰ ਦਿੱਤਾ ਜਾਏਗਾ ਥਾਣੇ ਦੇ ਅੰਦਰ ਹੀ।
ਨਹੀਂ, ਉਹ ਕਲੀਅਰ ਕਰ ਲੈਂਦੇ ਜੀ। ਕੋਈ ਇਹੋ ਜਿਹੀ ਵੀਡੀਓ ਮੈਂ ਨਹੀਂ ਵੇਖੀ ਹੁਣ ਤੱਕ। ਨਹੀਂ, ਜੇ ਇਹਨਾਂ ਕੋਲ ਹੈ ਤਾਂ ਸਾਨੂੰ ਵਿਖਾ ਸਕਦੇ ਨੇ, ਸਭ ਤੋਂ ਸੀਨੀਅਰ ਅਫਸਰ ਹੈਗੇ ਨੇ ਜੀ।
ਸਰ, ਇਹ ਕਹਿੰਦੇ ਵੀ ਪੁਰਾਣਾ ਕੋਈ ਸੱਤ ਇਕਵੰਜਾ ਦੇ ਇਹਨਾਂ ਦੇ ਪਰਚਾ ਸੀਗਾ, ਉਹਦੇ ਰਿਗਾਰਡਿੰਗ ਜਾਂਦੀ ਵੀ ਹੁੰਦੀ ਸੀ ਪੁਲਿਸ ਵੀ, ਕੀ ਮਸਲਾ?
ਨਹੀਂ ਨਹੀਂ, ਇੱਕ ਇਹਨਾਂ ਦੀ ਆਪ ਐਪਲੀਕੇਸ਼ਨ ਚੱਲਦੀ ਸੀ, ਇੱਕ ਪੰਚਾਇਤ ਵੱਲੋਂ ਦਰਖਾਸਤ ਸੀਗੀ ਵੀ ਇਹ ਲੇਡੀ ਤੇ ਇਹਦੇ ਪਰਿਵਾਰ ਵਾਲਿਆਂ ਵੱਲੋਂ ਸਾਨੂੰ ਗਾਲੀ ਗਲੋਚ ਕੀਤਾ ਗਿਆ, ਤੇ ਉਸ ਸੰਬੰਧ ਚ ਇਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਹੋ ਰੱਖਿਆ ਜੀ।
ਕੋਈ ਪੈਸੇ ਦੀ ਵੀ ਮੰਗ ਕਰਦੇ ਸੀ ਪੁਲਿਸ ਮੁਲਾਜ਼ਮ? ਆਡੀਓ ਦਿਖਾ ਰਹੇ।
ਨਹੀਂ, ਆ ਮੈਨੂੰ ਹੁਣੇ ਆ ਜਸਟ ਇਹ ਤੋਂ ਪਹਿਲਾਂ ਹੀ ਕਿਸੇ ਨੇ ਦੱਸਿਆ ਜੀ। ਉਹ ਜੇ ਹੈ ਤਾਂ ਉਹ ਕਲੀਅਰ ਹੋ ਜਾਊਗਾ ਜੀ, ਹਨਾ? ਆਡੀਓ ਨਸ਼ਰ ਕਰ ਦੇਣਗੇ, ਕਲੀਅਰ ਹੋ ਜਾਊਗਾ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਨਹੀਂ, ਉਹ ਕਲੀਅਰ ਆ ਜੀ। ਹੁਣ ਅਸੀਂ ਇੱਕ ਵਾਰੀ ਡਾਕਟਰ ਸਾਹਿਬ ਤੋਂ ਲੈ ਕੇ ਰੁਕਾ, ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਐਫ ਆਈ ਆਰ ਦਰਜ ਕਰ ਦਾਂਗੇ।
ਪਰਿਵਾਰ ਦੇ ਬਿਆਨ ਦਰਜ ਕਰ
ਨਹੀਂ, ਜਸਟ ਹੁਣ ਆਏ ਆ।